ਇੱਕ ਪਾਸੇ ਹੜ੍ਹਾਂ ਨੇ ਮਾਰ ਮਾਰੀ ਤੇ ਦੂਜੇ ਪਾਸੇ ਮਹਿੰਗਾਈ ਨੇ ਮਾਰ ਮਾਰੀ। ਅੱਜ ਨਕੋਦਰ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਆ, ਇੱਥੇ ਦੇ ਕੀ ਹਾਲਾਤ ਆ, ਕਿਉਂਕਿ ਸਬਜ਼ੀਆਂ ਨੂੰ ਜਿਹੜਾ ਹੱਥ ਨਹੀਂ ਲੱਗਦਾ ਹੈਗਾ। ਕੀ ਕਹਿਣਾ ਚਾਹੋਗੇ?
ਕਹਿਣਾ ਕੀ ਆ ਜੀ, ਇਹ ਇੱਕ ਕੁਦਰਤ ਦੀ ਮਾਰ ਆ, ਆਪਾਂ ਦੇਖਦੇ ਪਏ ਸਾਰੇ ਰਲ ਕੇ। ਪਰ ਹੁੰਦੀ ਸੀ ਅੱਗੇ ਵੀ ਇਹਨਾਂ ਦਿਨਾਂ ਦੇ ਵਿੱਚ, ਪਰ ਇੰਨੀ ਨਹੀਂ ਸੀ ਹੁੰਦੀ। ਐਤਕੀ ਕੁਝ ਜ਼ਿਆਦਾ ਕੰਮ ਖਰਾਬ ਹੋ ਗਿਆ ਵਾ। ਇਹ ਆਪਣੇ ਪੰਜਾਬ ਦੇ ਵਿੱਚ ਜੋ ਸਬਜ਼ੀਆਂ ਸਾਰੀਆਂ ਖਤਮ ਹੋ ਗਈਆਂ ਇਹਨਾਂ ਦਿਨਾਂ 'ਚ। ਅੱਗੇ ਹੁੰਦਾ ਸੀ ਸਾਗ ਪਾਲਕ, ਥੋੜਾ ਜਿਹਾ ਘਰਾਂ ਨੂੰ ਰਾਹਤ ਮਿਲ ਜਾਂਦੀ ਸੀ। ਹੁਣ ਇਸ ਵੇਲੇ ਪਾਲਕ ਆ, ਉਹ ਵੀ 200 ਰੁਪਏ ਕਿਲੋ ਆ, ਸਾਗ ਵੀ ਆ। ਦੋ ਦੋ ਤਿੰਨ ਤਿੰਨ ਵਾਰੀ ਜ਼ਿਮੀਂਦਾਰਾਂ ਨੇ ਸਮਾਨ ਲਾਇਆ, ਪਰ ਲਾਏ ਦਾ ਕੋਈ ਫਾਇਦਾ ਨਹੀਂ, ਉਹਨਾਂ ਦਾ ਹੀ ਬਹੁਤ ਨੁਕਸਾਨ ਹੈ। ਹਰ ਬੰਦਾ ਇਸ ਵੇਲੇ ਨੁਕਸਾਨ ਦੇ ਵਿੱਚ ਵਾ ਤੇ ਉਹ ਹੀ ਮਾਲਕ ਨੂੰ ਸਾਨੂੰ ਅਰਦਾਸ ਕਰਨੀ ਚਾਹੀਦੀ ਆ, ਪਰਮਾਤਮਾ ਨੂੰ ਹਰ ਵੇਲੇ ਯਾਦ ਕਰੀਏ ਕਿ ਅਸੀਂ ਪੁਰਾਣੇ ਵੇਸ ਦੇ ਵਿੱਚ ਚੱਲ ਜਾਈਏ, ਆਪਣੇ ਬੱਚਿਆਂ ਨੂੰ ਵੀ ਚੰਗਾ ਪਾਸੇ ਲਾਈਏ ਤਾਂ ਕਿ ਉਹ ਵੀ ਸਾਡੇ ਤੇ ਦਇਆ ਕਰੇ ਪਰਮਾਤਮਾ।
ਸਬਜ਼ੀਆਂ ਦੀ ਗੱਲ ਕਰੀਏ, ਸਬਜ਼ੀਆਂ ਦੇ ਰੇਟ ਇਸ ਵੇਲੇ ਕੀ ਕੀ ਚੱਲ ਰਹੇ?
ਸਬਜ਼ੀਆਂ ਦੇ ਇਸ ਵੇਲੇ ਜੀ ਦਣ ਮਟਰ ਆ 200 ਪਲੱਸ ਵਾ, ਗੋਭੀ 100 ਦੇ ਕਦੀ ਉੱਪਰ ਹੋ ਜਾਂਦੀ, ਕਦੀ ਥੱਲੇ ਹੋ ਜਾਂਦੀ ਆ। ਬਾਕੀ ਜਿੰਨੀਆਂ ਹਿਮਾਚਲ ਤੋਂ ਸਬਜ਼ੀਆਂ ਆਉਂਦੀਆਂ ਸਾਰੀਆਂ ਤੇਜ਼ ਵਾ। ਆਪਣੇ ਲੋਕਲ ਦੋ ਚਾਰ ਚੀਜ਼ਾਂ ਹੈਗੀਆਂ, ਉਹਦਾ ਫਰਕ ਆ। ਟਮਾਟਰਾਂ ਦਾ ਕੋਈ ਫਰਕ ਹੈ ਇਸ ਵੇਲੇ, ਟਮਾਟਰ, ਆਲੂ, ਪਿਆਜ਼, ਇਹਨਾਂ ਦੇ ਕੁਝ ਰਾਹਤ ਹੈਗੀ ਹੈ। ਤੇ ਬਾਕੀ ਜਿਹੜੀਆਂ ਸਬਜ਼ੀਆਂ ਕੱਚੀਆਂ ਵਾ, ਹਰੀਆਂ ਸਬਜ਼ੀਆਂ ਖਾਣ ਵਾਲੀਆਂ, ਉਹਨਾਂ ਦੇ ਮੁਸ਼ਕਲਾਂ ਹੀ ਮੁਸ਼ਕਲਾਂ ਵਾ। ਅੱਗੋਂ ਮੰਡੀਆਂ ਜਾਂਦੇ ਆ, ਸਮਾਨ ਨਹੀਂ ਮਿਲਦਾ। ਅੱਗੇ 3, 3:30 ਵਜੇ ਤੇ ਹੁਣ 2 ਵਜੇ ਉੱਠ ਕੇ ਜਾਈਦਾ ਵਾ, ਉਹ ਵੀ ਸਮਾਨ ਨਹੀਂ ਮਿਲਦਾ। ਸਾਡੇ ਲੋਕਲ ਜਿਹੜੀਆਂ ਛੋਟੀਆਂ ਮੰਡੀਆਂ, ਉੱਥੇ ਕੁਝ ਆ ਹੀ ਨਹੀਂ ਰਿਹਾ ਇਸ ਵੇਲੇ।
ਹਿਮਾਚਲ ਚੋਂ ਗੱਡੀਆਂ ਆਉਣੀਆਂ ਸ਼ੁਰੂ ਹੋਈਆਂ ਕਿ ਨਹੀਂ?
ਹਿਮਾਚਲ ਚੋਂ ਆਉਂਦੀਆਂ ਵਾ, ਕਿਸੇ ਵੇਲੇ ਹੋ ਵੀ ਜਾਂਦੀਆਂ ਵਾ, ਮਤਲਬ ਕਿ ਪਿੱਛੇ ਮਾਲ ਹੀ ਘੱਟ ਵਾ, ਉਹਦੇ ਕਰਕੇ ਹਿਮਾਚਲ ਦੀ ਅੱਜ ਕੱਲ੍ਹ ਸਾਰਿਆਂ ਨੂੰ ਸਪਲਾਈ ਹੁੰਦੀ ਆ ਆਪਣੇ ਆਲ ਪੰਜਾਬ ਦੇ ਵਿੱਚ।
ਲੈਂਡ ਸਲਾਈਡਿੰਗ ਹੋਈ ਉੱਥੇ, ਜਿਹੜੇ ਹੜ੍ਹ ਵੀ ਆਏ, ਉਸ ਤੋਂ ਬਾਅਦ ਕਿੰਨੇ ਕੁ ਸਮੇਂ ਬਾਅਦ ਜਿਹੜਾ ਹੈਗਾ ਦੁਬਾਰਾ ਫੇਰ ਸਰਵਿਸ ਸ਼ੁਰੂ ਹੋ ਗਈ ਇਹਨਾਂ ਦੀ?
ਨਹੀਂ, ਸਰਵਿਸ ਸ਼ੁਰੂ ਹੋ ਗਈ, ਲੇਕਿਨ ਖੁੱਲ ਕੇ ਹਜੇ ਹੋਈ ਨਹੀਂ, ਹਜੇ ਟਾਈਮ ਲੱਗੂਗਾ। ਸੌਦੇ ਦੁਬਾਰਾ ਹੋਣਗੇ, ਉਸ ਤੋਂ ਬਾਅਦ ਦੇ ਰਸਤੇ ਹੋਣਗੇ, ਸਭ ਕੁਝ ਫੇਰ ਹੋਊਗਾ, ਉਹਨੂੰ ਥੋੜਾ ਟਾਈਮ ਲੱਗ ਕੇ ਫੇਰ ਸੈਟਿੰਗ ਹੋਊਗੀ।
ਪਹਾੜਾਂ ਦੀ ਗੱਲ ਕਰੀਏ, ਪਹਾੜਾਂ ਚੋਂ ਕਿਹੜੀ ਕਿਹੜੀ ਜ਼ਿਆਦਾ ਸਬਜ਼ੀ ਆਉਂਦੀ ਹੈ?
ਪਹਾੜਾਂ 'ਚੋਂ ਅੱਜ ਕੱਲ੍ਹ ਤਕਰੀਬਨ 70%, 80% ਆਪਾਂ ਉਹ 'ਤੇ ਡਿਪੈਂਡ ਹੁੰਨੇ ਆ, ਜਿੱਦਾਂ ਗੋਭੀ ਹੋ ਗਈ, ਗਾਜਰ ਹੋ ਗਿਆ, ਮਟਰ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਬਰੋਕਲੀ ਹੋ ਗਈ, ਫਰਾਂਸ ਬੀਨ ਹੋ ਗਈ, ਟਿੰਡਾ ਹੋ ਗਿਆ। ਇਹ ਹੁਣ ਅੱਜ ਕੱਲ੍ਹ ਰਲ ਕੇ ਕੋਈ ਰਾਜਸਥਾਨ, ਪੁਸ਼ਕਰ ਦੇ ਵਿੱਚੋਂ ਸਮਾਨ ਆਉਂਦਾ ਪਿਆ। ਅੱਜ ਦਾ ਬੈਂਗਣ, ਬੈਂਗਣੀ, ਖੀਰਾ ਹੋ ਗਿਆ ਸਹਾਰਨਪੁਰ ਦੇ ਵਿੱਚੋਂ, ਕੁਝ ਪਠਾਨਕੋਟ ਦੇ ਵਿੱਚੋਂ ਕਰੇਲੇ ਹੋ ਗਏ, ਇਦਾਂ ਆਲੇ ਦੁਆਲੇ ਸਟੇਟਾਂ ਦੇ ਵਿੱਚੋਂ ਰਲ ਮਿਲ ਕੇ ਆਉਂਦਾ ਆਪਣੇ ਪੰਜਾਬ ਦੇ ਵੇਲੇ।
ਗਾਹਕੀ ਦਾ ਕਿੰਨਾ ਕੁ ਫਰਕ ਪਿਆ?
ਗਾਹਕੀ ਦਾ ਫਰਕ ਪੈਣਾ ਹੀ ਆ। ਗਾਹਕੀ ਕਿਤੇ 40-50 ਰੁਪਏ ਕਿਲੋ ਚੀਜ਼ ਹੋਵੇ, ਗਾਹਕ ਵੀ ਖੁਸ਼ ਹੁੰਦਾ, ਦੁਕਾਨਦਾਰ ਵੀ ਖੁਸ਼ ਹੁੰਦਾ, ਉਹਦਾ ਸੌਦਾ ਚਾਰ ਗੁਣਾ ਵੱਧ ਵਿਕ ਜਾਂਦਾ। ਇੱਕ ਕਿਸੇ ਦੀ ਬਦਦੁਆ ਨਹੀਂ ਮਿਲਦੀ। ਹੁਣ ਇਸ ਵੇਲੇ ਬਦਦੁਆ ਸਾਡੀਆਂ, ਅਸੀਂ ਮਾਲਕ ਅੱਗੇ ਅਰਦਾਸ ਕਰਦੇ, ਪਰਮਾਤਮਾ ਜੀ ਸਮਾਂ ਸਹੀ ਲਿਆਓ, ਹਰ ਬੰਦਾ ਰਾਜੀ ਰਵੇ ਤੇ ਖੁਸ਼ ਰਵੇ।
ਕਈ ਵਾਰ ਦੇਖਣ ਜਾਂਦਾ ਕਿ ਦੁਕਾਨਦਾਰ ਜਦੋਂ ਇਸ ਤਰ੍ਹਾਂ ਦੇ ਮਾਹੌਲ ਬਣਦੇ ਹੈਗੇ ਆ, ਜਿਹੜਾ ਸਟਾਕ ਜ਼ਿਆਦਾ ਕਰ ਲੈਂਦੇ ਆ ਕਿ ਮਹਿੰਗਾ ਵੇਚਾਂ, ਕਿਸ ਤਰ੍ਹਾਂ ਦੇ?
ਨਹੀਂ, ਸਟਾਕ ਸਰ ਅੱਜ ਕੱਲ੍ਹ ਨਹੀਂ ਹੁੰਦਾ ਕੋਈ ਵੀ ਸਮਾਨ, ਜਿੱਦਾਂ ਬਾਰਿਸ਼ਾਂ ਦਾ ਜਾਂ ਹੁਮਸ ਦਾ ਮੌਸਮ ਹੈ, ਇਹ ਅੰਦਰ ਰੱਖ ਕੇ ਨੁਕਸਾਨ ਹੀ ਹੁੰਦਾ। ਆ ਗੋਭੀ ਹੈ, ਦੂਜੇ ਦਿਨ ਅਸੀਂ ਨਹੀਂ ਵਰਤ ਸਕਦੇ। ਆ ਸ਼ਿਮਲਾ ਮਿਰਚ ਹੈ, ਦੂਜੇ ਦਿਨ ਢਿੱਲੀ ਪੈ ਜਾਂਦੀ ਹੈ। ਅੱਜ ਕੱਲ੍ਹ ਸਟਾਕ ਨਹੀਂ ਕੁਝ ਵੀ ਹੁੰਦਾ ਜੀ।
ਕੀ ਅਪੀਲ ਕਰੋਗੇ ਪਬਲਿਕ ਨੂੰ?
ਅਪੀਲ ਇਹ ਹੈ ਕਿ ਉੱਠੋ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ। ਉੱਠ ਕੇ ਸਵੇਰੇ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰੋ, ਉਹਦੇ 'ਚ ਅੱਧਾ ਘੰਟਾ 10 ਮਿੰਟ ਬੈਠੋ, ਬੱਚਿਆਂ ਨੂੰ ਬਿਠਾਓ, ਤਾਂ ਕਿ ਜਿਹੜਾ ਆਉਣ ਵਾਲਾ ਵਕਤ ਆ ਸਾਡੇ ਤੇ ਚੰਗਾ ਆਵੇ। ਇਸ ਵੇਲੇ ਜਿਸ ਦਿਸ਼ਾ ਦੇ ਵਿੱਚ ਅਸੀਂ ਜਾ ਰਹੇ ਆ, ਸਿਰਫ ਅਸੀਂ ਉਹ ਮਾਲਕ ਨੂੰ ਭੁੱਲੇ ਕਰਕੇ ਇਹ ਸਾਰਾ ਕੁਝ ਅਸੀਂ ਦ੍ਰਿਸ਼ ਦੇਖਦੇ ਪਏ। ਜੇਕਰ ਆਪਾਂ ਨਹੀਂ ਉਧਰ ਨੂੰ ਆਪਣੇ ਬਚਪਨ ਵਾਲੇ ਪਾਸੇ ਤੁਰਦੇ ਤੇ ਬਹੁਤ ਮਾੜਾ ਸਮਾਂ ਆਉਣ ਵਾਲਾ।
ਕੀ ਲੱਗਦਾ ਕਿ ਇਸ ਵੇਲੇ ਜਿਹੜਾ ਹੈਗਾ ਦੁਬਾਰਾ ਸਰਵਿਸ ਸ਼ੁਰੂ ਹੋ ਜਾਊਗੀ ਕੁਝ ਸਮੇਂ ਦੇ ਵਿੱਚ?
ਨਹੀਂ, ਟਾਈਮ ਲੱਗੂਗਾ। ਹੁਣ ਹੋ ਸਕਦਾ ਅਗਲੇ ਮਹੀਨੇ ਦੇ ਵਿੱਚ ਦੁਬਾਰਾ ਸਾਗ ਪਾਲਕ ਹੋਵੇ, ਸਮਾਨ ਹੋਣਾ ਸ਼ੁਰੂ ਹੋ ਜਾਊਗਾ, ਜੇ ਮਾਲਕ ਨੇ ਮਿਹਰ ਕੀਤੀ ਮੌਸਮ ਦੇ ਤਾਂ। ਇੱਕ ਮਹੀਨਾ ਲੱਗਣਾ, ਹੁਣ ਅਗਲੇ ਮਹੀਨੇ ਦੇ ਵਿੱਚ ਸਾਰਾ ਕੁਝ ਨਾਰਮਲ ਹੋ ਜਾਊ।
ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਵੀ ਕਈ ਕਿਸਾਨ ਜਿਹੜੇ ਸਬਜ਼ੀਆਂ ਲਗਾਉਂਦੇ ਹੈਗੇ, ਉੱਥੇ ਕਿੰਨਾ ਕੁ ਪ੍ਰਭਾਵ?
ਉਹ ਤਾਂ ਹੁਣ ਜਿੱਦਾਂ ਵਿਚਾਰਿਆਂ ਨੇ ਜੋ ਇੱਕ ਵਾਰੀ ਬੀਜੀ, ਦੋ ਵਾਰੀ ਬੀਜੀ, ਬਾਰਿਸ਼ ਹੀ ਐਤਕੀਂ 10 ਸਾਲਾਂ ਬਾਅਦ ਇਦਾਂ ਦੀ ਹੋਈ ਕਿ ਇੱਕ ਭਿਆਨਕ ਬਾਰਿਸ਼ ਹੋਈ, ਉਹਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਬੀਜਿਆ ਦੋ ਵਾਰੀ, ਤਿੰਨ ਵਾਰੀ, ਉਹ ਸਭ ਕੁਝ ਉਹਨਾਂ ਦਾ ਰੁੜ ਗਿਆ। ਹੁਣ ਜਿਸ ਵੇਲੇ ਫਸਲ ਅਗਲੇ ਬੀਜਦੇ ਆ, ਉਹਨੂੰ 2-3 ਮਹੀਨੇ ਹੁੰਦਿਆਂ ਨੂੰ ਲੱਗ ਜਾਂਦੇ ਆ, ਤੇ ਉਹ ਹੁਣ ਅਗਲੇ ਮਹੀਨੇ ਤਾਈਂ ਉਮੀਦ ਪੂਰੀ ਆ, ਪਰਮਾਤਮਾ ਮਿਹਰ ਕਰੇ, ਸਾਰਿਆਂ ਦੀ ਦਇਆ ਕਰੇ, ਸਾਰੇ ਰਾਜੀ ਵਸਦੇ ਰਹਿਣ, ਪੰਜਾਬ ਹੱਸਦਾ ਹੋ ਜਾਵੇ ਅਗਲੇ ਮਹੀਨੇ ਤੇ, ਇਹੀ ਦੁਆ ਵਾ। ਸਵੇਰੇ ਉੱਠ ਕੇ ਮਾਲਕ ਇਹੀ ਹੱਥ ਜੋੜ ਕੇ ਉਹਦੇ ਅੱਗੇ ਦੁਆ ਕਰੋ, ਉਹਦੇ ਤੋਂ ਸਿਵਾਏ ਕੋਈ ਸਹਾਰਾ ਨਹੀਂ।
ਸਾਰੇ ਅਰਦਾਸ ਕਰਿਆ ਕਰੋ, ਕਿਉਂਕਿ ਪਰਮਾਤਮਾ ਤੋਂ ਉੱਪਰ ਕੁਝ ਨਹੀਂ ਹੈਗਾ। ਅਰਦਾਸ ਦੇ ਨਾਲ ਹੀ ਜਿਹੜੀਆਂ ਇਹ ਪ੍ਰੋਬਲਮਸ ਹੈਗੀਆਂ ਉਹ ਖਤਮ ਹੋ ਸਕਦੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਸਬਜ਼ੀਆਂ ਜਿਹੜੀਆਂ ਹੈਗੀਆਂ ਵਾ, ਕਾਫੀ ਜਿਹੜਾ ਹੈਗਾ ਇਸ ਵੇਲੇ ਇਹਨਾਂ ਦੇ ਰੇਟ ਜਿਹੜੇ ਹੈਗੇ ਆ, ਭਾਅ ਕਾਫੀ ਚੱਕੇ ਗਏ ਹੈਗੇ ਆ, ਕਿਉਂਕਿ ਘਰਾਂ ਦੇ ਵਿੱਚ ਦੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਸਬਜ਼ੀ ਖਰੀਦਣੀ ਵੀ ਮੁਸ਼ਕਲ ਹੋ ਚੁੱਕੀ ਆ। ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਸਬਜ਼ੀ ਮੰਡੀ ਦੇ ਵਿੱਚ ਵੀ ਇੱਕ ਤੁੱਕੇ ਗਾਹਕ ਜਿਹੜੇ ਦੇਖਣ ਨੂੰ ਮਿਲ ਰਹੇ ਆ, ਜਦ ਕਿ ਇੱਥੇ ਜਿਹੜੀਆਂ ਸਬਜ਼ੀ ਮੰਡੀ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲਦੀਆਂ, ਅੱਜ ਉਹ ਵੀ ਦੇਖਣ ਨੂੰ ਨਹੀਂ ਮਿਲਦੀਆਂ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।